ਲੈ ਸੱਜਣੋ, ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਕਾਲੇ ਕੋਲੋਂ ਵੱਲੋਂ ਅੱਜ ਤੁਹਾਨੂੰ ਚਾਰ ਨਗੀਨੇ ਦਿਖਾ ਦੇਣੇ ਬਹੁਤ ਕਮਾਲ ਦੇ। ਆਹ ਦੋ ਤੋਕੜ ਗੱਬਣ ਫੁੱਲ ਵੱਡੀਆਂ, ਦੋ ਦੋ ਲੱਖ ਦੀਆਂ ਤਾਂ ਬਾਈ ਕਹਿੰਦਾ ਆਪਾਂ ਤਾਜ਼ੀਆਂ ਮੁੜਵਾ ਵੀ ਲਵਾਂਗੇ। ਦੋ ਤਾਜ਼ੀਆਂ, ਦੋ ਤੋਕੜਾਂ ਗੱਬਣਾ ਤੇ ਇੱਕ ਮੀਣੀ ਕੱਟੀ ਦਿਖਾ ਦਾਂਗੇ ਚੌਗੀ, ਪਹਿਲਾ ਸੂਆ, ਬਹੁਤ ਕਮਾਲ ਦੀ ਝੋਟੀ ਹੈ। ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਖਾਸ ਗੱਲ ਇਹ ਹੁੰਦੀ ਹੈ ਵੀ ਪਸ਼ੂ ਧਨ ਹਰਿਆਣੇ ਦਾ ਮਿਲੂ ਤੇ ਮਿਲੂ ਬਹੁਤ ਕਮਾਲ ਦਾ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ, ਕਿਰਪਾ ਵੀਰੇ, ਐਨ ਵੀਰੇ।
ਚੜ੍ਹਦੀ ਕਲਾ। ਆ ਇੱਕ ਗੱਲ ਹੋਰ ਆ ਲੱਭੀ ਓਏ, ਕਾਲਜ ਵਾਲੇ ਮੁੰਡਿਆਂ ਵਾਂਗੂ ਪੈਨ ਲਾ ਰਹੇ ਆ, ਕਾਲਜ ਵਾਲੇ ਮੁੰਡਿਆਂ ਨੂੰ ਪੈਨ ਲਾ ਰਿਹਾ ਜੇਬ ਤੇ।
ਪੈਨ ਬਿਨਾਂ ਕੀ ਹੈ ਵੀਰੇ? ਪੈਨ ਨਾਲ ਹੁਣ ਫੋਨ ਆ ਗਿਆ, ਗੱਲ ਤਾਂ ਸੁਣ ਮੇਰੀ, ਹੁਣ ਫੋਨ ਆ ਗਿਆ, ਫੋਨ ਉੱਪਰ ਥੱਲੇ ਪਾ ਜਾਂਦਾ ਜੀ, ਉਹ ਫਿਰ ਨੋਟ ਨਾਟ ਵੀ ਕਰਿਆ ਜਾਂਦਾ ਕਈ ਵਾਰੀ ਕੋਈ।
ਠੀਕ ਹੈ, ਠੀਕ ਹੈ, ਨੋਟ ਕਰਦਾ।
ਹਾਂ, ਕਈ ਵਾਰੀ ਕੋਈ ਸੌਦਾ ਹੀ ਹੋ ਗਿਆ ਮੰਨ ਲੈ, ਹਾਂ ਨਹੀਂ ਸੌਦਾ ਮੰਨ ਲੈ ਸੌਦਾ ਹੋ ਗਿਆ ਵੀ ਨੋਟ ਕਰ ਲੈ, ਫਿਰ ਨੰਬਰ ਲੱਭਦਾ ਨਹੀਂ ਹੈਗਾ ਪਿੱਛੋਂ ਥੱਲੋਂ।
ਆ ਸੇ ਸੇਠ ਸੇਠ ਬਣ ਗਿਆ ਹੁਣ, ਸੇਠ ਸੇਠ ਬਣ ਗਿਆ ਹੁਣ। ਠੀਕ ਹੈ, ਠੀਕ ਹੈ ਗੱਲ। ਹਾਂ, ਵਧੀਆ ਵਧੀਆ ਗੱਲ ਆ ਨਾ।
ਹਾਂ
ਇੱਕ ਗੱਲ ਹੋਰ ਹੁੰਦੀ ਆ ਵੀ ਕੰਮ ਸਾਫ ਸੁਥਰਾ ਚੱਲੇ ਹਨਾ, ਆਨੰਦ ਵਾਲਾ ਕੰਮ ਫੇਰ ਆ।
ਹਾਂ, ਬਹੁਤ ਚਾਹੇ ਯਾਰ ਘੱਟ ਮਾਲ ਲੈ ਲੇ, ਚਾਹੇ ਮਿਲ ਕੇ ਮਾਲ ਵੀ ਵਧੀਆ ਹੋਵੇ, ਇੱਕ ਗਾਹਕ ਦਾ ਲਾਂਭਾ ਹੋਵੇ ਤਾਂ ਯਕੀਨ ਨਹੀਂ ਮੰਨਣਾ।
ਠੀਕ ਹੈ,
ਹੁਣ ਬੰਦਾ ਘਰੋਂ ਮੇਰੇ ਕੋਲ ਦੋ ਝੋਟੀਆਂ ਲੈ ਗਿਆ ਬੰਦਾ, ਪੰਜ ਲੱਖ ਦਾ ਜੋੜਾ ਗਿਆ ਹੈ, ਤਸੱਲੀਆਂ ਕਰਾਤੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ,
ਬੰਦਾ ਫੋਨ ਵੀ ਕੱਲ ਵੀ ਕਰਿਆ, ਕਹਿੰਦਾ ਬਾਈ ਜਿਵੇਂ ਪੈਸੇ ਲਾਏ ਦੇ ਮੈਂ ਦਿਲ ਖੋਲ ਕੇ, ਮਾਲ ਵੀ ਐਨ ਵਧੀਆ।
ਆਨੰਦ ਆ ਗਿਆ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਨੰਬਰ ਬੋਲ ਦੇਣਾ। ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਡਿਟੇਲ ਚ ਗੱਲਾਂ ਵਾਲੀ ਵੀਡੀਓ ਇੱਕ ਦਿਨ ਅੱਡ ਬਣਾ ਕੇ ਦੱਸਾਂਗੇ ਵੀ ਇਹ ਕਿੱਥੋਂ ਆ ਕੇ ਕਿੱਥੇ ਪਹੁੰਚਿਆ ਹਨਾ।
ਬਣਾਵਾਂਗੇ।
ਸ਼ੁਰੂਆਤ ਆ ਮੀਣੀ ਤੋਂ ਕਰ ਲਾਂਗੇ। ਮਾਰ ਲੱਭੀ ਕੈਮਰਾ। ਦੰਦੋ ਕਾਲੇ ਚੌਗੀ ਦੀ ਇਹ ਦੇਖੀ ਜੀ ਪੱਟ ਕੇ ਨਾ।
ਚਾਰ ਦੰਦ ਵੀਰੇ। ਹਾਂ, ਪੱਟ ਕੇ ਵੀ ਆਪਾਂ ਦਿਖਾ ਦਾਂਗੇ, ਜਿਹੜੇ ਤਸੱਲੀ ਕਰਾ ਦਾਂਗੇ।
ਬੱਚਾ ਕੀ ਆ ਨਾਲ ਦੇ?
ਕੱਟਾ ਹੈ ਵੀਰੇ ਮਗਰ
ਨਾਲ ਆ ਗਿਆ ਮੇਲ ਕਾਫ, ਦੰਦੋ ਚੌਗੀ, ਸੁਭਾਅ ਦੀ ਜਮਾ ਠੰਡੀ ਹਨਾ।
ਸਾਰੇ ਪਾਸੋਂ ਵੀਰੇ। ਚੋਣ ਪਹਿਲੀ ਗਿਲ ਤਾਂ ਪਹਿਲਣ ਦਾ ਹੈ ਜਾਂ ਜੰਗਾੜ ਨਹੀਂ ਲੱਗਦਾ, ਗੁੱਠਾਂ ਗੱਠਾਂ ਹੋਰ ਸਾਰਾ ਓਕੇ ਹੈ।
ਹਾਂ, ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ, ਗਰਮੀ ਗੁਰਮੀ ਵਾਲਾ ਸੀਨ ਨਹੀਂ ਹੈਗਾ ਬਿਲਕੁਲ, ਤੇ ਸਿਰਾ ਚੀਜ਼ ਹੀ ਆ।
ਹੈਂ
ਤੇ ਬਾਡੀ ਤੋਂ ਲਾ ਕੇ ਸਿੰਗਾਂ ਤੋਂ ਲਾ ਕੇ ਪਿਓਰ ਮੀਣੀ ਆ ਗਈ। ਕਿੰਨੇ ਦਿਨ ਦੀ ਸੂਈ ਕਾਲੇ?
ਹੋ ਗਏ ਵੀਰੇ ਨੌ ਦਸ ਦਿਨ ਸੂਈ ਨੂੰ।
ਕਿੰਨਾ ਦੁੱਧ ਹਾਜ਼ਰ ਅੱਜ?
ਦੁੱਧ ਵੀਰੇ ਚੌਦਾਂ ਕਿਲੋ ਕਰ ਰੱਖਿਆ ਉਹਨਾਂ ਨੇ ਤਿਆਰ, ਐਨ ਤਿਆਰ, ਜਿਵੇਂ ਮਰਜ਼ੀ ਬੰਦਾ ਕੋਈ ਚੋਵੇ, ਤਸੱਲੀਆਂ ਕਰਾ ਦਾਂਗੇ।
ਚੌਦਾਂ ਕਿਲੋ। ਠੀਕ ਆ ਗੱਲ,
ਕੱਲ ਇੱਕ ਬੰਦੇ ਆ ਗਏ ਮੇਰੇ ਕੋਲੇ, ਬਾਈ ਕਹਿੰਦੇ ਤਿੰਨ ਟਾਈਮ ਚੋਵਾਂਗੇ। ਮੈਂ ਤੁਹਾਡੀ ਖੇਚਲ ਆ ਬਾਈ, ਉੱਠ ਕੇ ਆ ਜਾਇਆ ਕਰੋਗੇ ਠੰਡ 'ਚ, ਮੇਰੇ ਕਹਿੰਦਾ ਚਾਰ ਦਿਨ ਆ ਜਾਓ।
ਠੀਕ ਹੈ, ਠੀਕ ਹੈ। ਤੋਰ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਚਗਾਲਾ ਕਰੀ ਜਾਂਦੀ ਆ। ਦੰਦੋਂ ਬਾਈ ਕਹਿੰਦਾ ਪਿਓਰ ਚੌਗੀ ਰਹੂ ਤੇ ਥੱਲਿਓਂ ਰਹੂਗੀ ਫੋਰ ਬਾਈ ਫੋਰ ਹਨਾ, ਫੋਰ ਬਾਈ ਫੋਰ ਹੈ,
ਫੋਰ ਬਾਈ ਫੋਰ ਮੁੱਠਾਂ ਗੱਠਾਂ ਦਿਖਾ ਦੀ ਵੀਰੇ, ਢਾਈ ਤੋਂ ਪਲੱਸ ਗਾੜੀ ਹੈ ਹੁਣ।
ਢਾਈ ਕਿਲੋ ਤੋਂ ਛੋਟੀ ਨਾ ਕੋਈ ਵੀ ਭਰਾ ਮੰਨ ਕੇ ਆ ਜੇ, ਛੋਟੀ ਨਹੀਂ ਹੈਗੀ ਝੋਟੀ, ਤੇ ਸੌ ਦਾ ਸੌ ਹੀ ਆ ਗਈ ਜਿੰਨੀ ਕੁ ਹੈਗੀ ਆ।
ਹਾਂ
ਤੇ ਇੱਥੋਂ ਮਾਰ ਲੱਭੀ ਕੈਮਰਾ। ਦੰਦੋਂ ਚੌਗੀ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਅੱਜ ਇਹਦੇ ਕੋਲ ਤਿਆਰੀ ਵਾਲਾ ਆ ਗਿਆ। ਇਹ ਮੰਨ ਲਓ ਵੀ ਪੀਕ ਲੈਵਲ ਤੇ ਕਿੰਨਾ ਕੁ ਚਵਾ ਦੂ ਕਾਲੇ?
ਵੀਰੇ, ਇਸ ਕਰ ਜੂ ਸੋਲਾਂ ਕਿਲੋ ਪਹਿਲਣ, ਸੋਲਾਂ ਕਿਲੋ ਕੋਈ ਪਹਿਲਣ ਕੱਟੀ ਸੋਲਾਂ ਕਿਲੋ ਕੋਈ ਉਹ ਦਿੰਦੀ ਹੈ ਵੀਰੇ।
ਸੋਲਾਂ ਕਿਲੋ। ਠੀਕ ਹੈ ਗੱਲ।
ਹਾਂ ਹਾਂ, ਮੀਣੀ
ਉਹ ਵੀ ਮੀਣੀ, ਉਹ ਵੀ ਮੀਣੀ, ਕੁੰਡੀਆਂ ਬਹੁਤ ਦਿੰਦੀਆਂ ਨੇ ਮੀਣੀ।
ਹਾਂ
ਬਾਈ ਕਹਿੰਦਾ ਬਹੁਤ ਘੱਟ ਨਿਕਲਦੀ ਆ ਚੰਗੇ ਦੁੱਧ ਵਾਲੀ ਹੈ ਨਾ।
ਹਾਂ ਹਾਂ,
ਇਹ ਨਹੀਂ ਮੈਂ ਕਹਿੰਦਾ ਵੀ ਨਿਕਲਦੀ ਨਹੀਂ, ਨਿਕਲਦੀ ਜ਼ਰੂਰ ਹੈ।
ਬਾਕੀ ਵੀਰੇ ਅੱਗੋਂ ਦਿਖਾਈ ਗੁੱਠਾਂ ਗੱਠਾਂ ਹੋਰ ਦੇਖ, ਅੱਗੇ ਪਿੱਛੇ ਪਈ ਆ।
ਠੀਕ ਆ ਗੱਲ। ਤੇ ਉਹੀ ਗੱਲ ਆ, ਸਰੀਰ ਦੀ ਵੀ ਪੂਰੀ ਅਸਲ ਆ। ਸੂਆ ਪਹਿਲਾ, ਚੌਦਾਂ ਲੀਟਰ ਹਾਜ਼ਰ, ਦੰਦੋਂ ਚੌਗੀ, ਤੇ ਮੈਲੇ ਮੂਲੇ ਚੱਲ ਕੇ ਬਾਈ ਕਹਿੰਦਾ ਦੋ ਲੀਟਰ ਦੁੱਧ ਹੋਰ ਵਧਾ ਦੂ। ਉਰਲੇ ਬੰਨੇ ਫੇਸ ਕਰ ਲੈ ਕਾਲੇ, ਕਰ ਲਾ ਕਰ ਲਾ। ਇਹ ਇੱਥੇ ਇੱਥੇ ਰੋਕ ਲੈ, ਸਿੰਗ ਕਰਾ ਦੇ ਚੈੱਕ ਇੱਕ ਵਾਰੀ।
ਲੈ ਵੀਰੇ ਆ ਜਾ, ਦੋ ਹੀ ਦਿਖਾ ਦਾਂਗੇ, ਇੱਕ ਕਿਉਂ ਹਲਦੇ ਨੇ ਪਈ ਇਹ ਵੀ
ਠੀਕ ਹੈ, ਆ ਸਿੰਗ ਵੀ ਹਲਦੇ ਨੇ, ਸਾਰੀਆਂ ਕਹੂੰਗਾ ਮੈਂ ਨਿਸ਼ਾਨੀਆਂ ਕਰਦੀ ਆ ਪੂਰੀਆਂ ਜਿੰਨਾ ਕੁਛ ਇਹਨੂੰ ਚਾਹੀਦਾ।
ਸਾਰਾ ਕੁਝ ਵੀਰੇ। ਮਈਆਂ ਵਾਲਾ ਚੋਣ ਹੈ ਗੁਰੂ ਯਾਰ, ਮੈਂ ਨਾ ਚੋਣ ਨਹੀਂ ਇਹੋ ਜਿਹਾ ਦੇਖਣਾ ਮਈਆਂ ਦਾ, ਮੈਂ ਤਾਂ ਚੋਣ ਨਹੀਂ ਦੇਖਣਾ ਇਹੋ ਜਿਹਾ, ਜੰਮੀ ਰੂਮ ਵਰਗਾ ਪੋਲਾ ਯਾਰ, ਮੋਟਾ ਚੋਣਾ ਪੂਰਾ।
ਇੱਕ ਪੈਰ ਅੱਗੇ ਕਰਾ ਦੇ ਥੋੜਾ ਜਿਹਾ, ਕਰਾ ਦੇ ਕਰਾ ਦੇ ਕਰਾ ਦੇ। ਠੀਕ ਹੈ ਗੱਲ, ਤੇ ਇੱਥੋਂ ਕਰਾ ਲੱਭੀ ਆਰਡਰ ਚੈੱਕ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ, ਚਬਾਈ ਐਨ ਸਿਰਾ ਆ ਗਈ। ਕਾਲੇ ਬਾਂਦੇ ਘੁਮਾ ਕੇ ਬਾਈ, ਇੱਥੋਂ ਬਾਂਦੇ ਬਾਂਦੇ ਘੁਮਾ ਕੇ, ਸਿੰਗ ਵੀ ਹਲਦੇ ਨੇ, ਸਾਰਾ ਕੁਝ ਹੀ ਦਿਖਾਤਾ ਤੁਹਾਨੂੰ A to Z। ਤੇ ਨਸਲ ਬਰੀਡ ਚ ਫੁੱਲ ਆ ਗਈ ਝੋਟੀ, ਕਿਉਂਕਿ ਬਰੀਡ ਵਾਲਾ ਜਾਨਵਰ ਇਹ ਦੁੱਧ ਦੇਊਗਾ ਹਨਾ।
ਹਾਂ, ਮੈਂ ਕਹਿੰਦਾ ਬਾਈ ਬਾਈ ਯਾਰ ਬਾਲੀ।
ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਖਾਣ ਪੀਣ ਦੀ ਖੁੱਲੀ ਆ ਗਈ ਹੈ ਨਾ, ਸੁਭਾਅ ਦੀ ਠੰਡੀ ਰਹੂਗੀ ਜਮਾ।
ਹਾਂ, ਜਮੀ ਵੀਰੇ, ਜਿਹੜਾ ਮਰਜ਼ੀ ਕੁਛ ਪਾ ਦੇ ਬੰਦਾ।
ਇੱਥੋਂ ਇੱਥੋਂ ਕਰਾ ਦੇ ਚੈੱਕ, ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ। ਅਗਾੜੀ ਕਿੰਨੀ ਦੱਸਿਆ ਦੀ?
ਗਾੜੀ ਢਾਈ ਕਿਲੋ ਦੀ ਗਾੜੀ ਹੈ ਵੀਰੇ ਹੁਣ।
ਢਾਈ ਦੀ।
ਹਾਂ, ਇੱਕ ਹੋਰ ਦੇਖ, ਠੰਡੀ ਹੈ, ਕੋਈ ਐ ਨਹੀਂ ਤੈਨੂੰ ਵੀ ਇਹ ਮਤਲਬ ਕਿ ਕਿਸੇ ਪਾਸੋਂ ਵੀ ਉਹ ਕਰੂਗੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਥੋੜਾ ਪਲਾ ਪਲਾ ਹੋ ਸਕਦੀ ਨੇ ਮਾੜਾ ਮੋਟਾ।
ਹਾਂ ਓਕੇ ਓਕੇ, ਆ ਪਰੇਸ਼ਾਨ ਨਾ ਕਰ।
ਹਾਂ,
ਤੇ ਰੇਟ ਕੀ ਰਹੂਗਾ ਕਾਲੇ ਦਾ?
ਰੇਟ ਇੱਕ ਪਚਾਸੀ ਹੈ ਵੀਰੇ ਝੋਟੀ ਦਾ,
ਜਮੀ ਕਿੰਨੇ ਦੀ ਹੋ ਜੂਗੀ?
ਇੱਕ ਅੱਸੀ ਝੋਟੀ ਦੇ ਦਾਂਗੇ। ਇੱਕ ਹੋਰ ਬਾਈ ਬਾਈ ਪਤਾ ਕੀ ਹੈ, ਦੋ ਲੱਖ ਦੀ ਝੋਟੀ ਅਗਲਾ ਕਹਿੰਦਾ ਫਿਰ ਤੂੰ ਕਿਉਂ ਘੱਟ ਦੇਣ ਲੱਗ ਰਿਹਾ?
ਹਾਂਜੀ ਹਾਂਜੀ,
ਆਪਣੇ ਚੱਲ ਜੁੜੇ ਹੋਏ ਨੇ ਬੰਦੇ ਗਾਹਕ ਨਾ ਬਾਈ।
ਠੀਕ ਆ ਗੱਲ। ਇੱਕ ਲੱਖ ਤੇ
ਪਚਾਸੀ ਹਜ਼ਾਰ ਰੁਪਏ ਵੀਰੇ, ਅੱਸੀ ਦੀ ਝੋਟੀ ਛੱਡ ਦਾਂਗੇ।
ਇੱਕ ਅੱਸੀ ਦੀ ਬਾਈ ਕਹਿੰਦਾ ਛੱਡ ਦਾਂਗੇ।
ਹਾਂ,
ਪਿਓਰ ਮੀਣੀ ਆ ਗਈ, ਸੂਆ ਪਹਿਲਾ ਆ ਗਈ, ਦੰਦੋ ਚੌਗੀ ਆ ਗਈ, ਚੌਦਾਂ ਲੀਟਰ ਦੁੱਧ ਕਰ ਗਈ ਤਿਆਰ, ਟਾਈਮ ਤੋਂ ਟਾਈਮ ਚੋਣ ਵਾਲ।
ਮੈਲਾ ਚੱਲੂਗੀ ਇਹ ਚੀਜ਼ ਦੀ ਗਾਰੰਟੀ, ਹਲੇ ਨੌ ਦਸ ਦਿਨ ਮਸਾਂ ਹੋਈ ਨਹੀਂ ਸੂਈ।
ਠੀਕ ਆ ਗੱਲ, ਮੈਲੇ ਦੀ ਗਾਰੰਟੀ ਰਹੂਗੀ।
ਹਾਂ, ਮੈਲੇ ਦੀ ਗਾਰੰਟੀ ਹੋਊਗੀ, ਜਿਵੇਂ ਮਰਜ਼ੀ ਅਗਲੇ ਦੀ ਖਿੱਚ ਲੈ ਵੀਰੇ, ਜਿਵੇਂ ਮਰਜ਼ੀ ਚੋਲੇ, ਕੋਈ ਦਿੱਕਤ ਨਹੀਂ, ਪਰ ਪਾਸੇ ਜਾਂਦੇ ਨਹੀਂ, ਪਰ ਚਵਾਵਾਂਗੇ ਸਾਈ ਪਵਾ ਕੇ।
ਕੈ ਟਾਈਮ ਚਵਾ ਕੇ ਦੇ ਦੇਗਾ? ਦੋ ਟਾਈਮ ਚਾਰ ਟਾਈਮ ਚਵਾ ਦੇਗਾ? ਕੋਈ ਦਿੱਕਤ ਤਾਂ ਨਹੀਂ? ਪਾਸੇ ਤਾਂ ਨਹੀਂ ਜਾਂਦਾ? ਆ ਜਾ ਉਰੇ, ਆ ਜਾ, ਆ ਜਾ ਉਰਲੇ ਬੰਨੇ ਆ ਜਾ।
ਇਹ ਨਹੀਂ ਹੈਗਾ ਬੰਦਾ ਬਾਈ, ਇੱਕ ਥੋੜੀ ਜਿਹੀ ਬੇਨਤੀ ਹੋਰ ਹੈ, ਪੰਜ ਸੌ ਦਾ ਨੋਟ ਦੇ ਕੇ ਅਗਲਾ ਸਾਈ ਪਵਾ ਕੇ ਕਹਿੰਦਾ ਮੈਂ ਚੋਈ ਜਾਂਦਾ, ਦਸ ਹਜ਼ਾਰ ਪੰਦਰਾਂ ਹਜ਼ਾਰ ਸਾਈ ਪਵਾ ਕੇ ਜਿਵੇਂ ਮਰਜ਼ੀ ਬੰਦਾ ਚੋਲੇ।
ਹਾਂਜੀ, ਕਿੰਨੀ ਸਾਈ ਪਵਾ ਕੇ ਚਵਾਵੇਂਗਾ? ਲੈ ਵੀ ਸੱਜਣੋ, ਦਸ ਹਜ਼ਾਰ ਸਾਈ ਪਾ ਦਿਓ, ਕੋਈ ਦਿੱਕਤ ਨਹੀਂ।
ਹਾਂ,
ਚੌਦਾਂ ਲੀਟਰ ਬਾਈ ਨੇ ਲਵਾ ਕੇ ਦੇਣੇ ਆ, ਮੈਲੇ ਚੱਲਣ ਦੀ ਦੇਊਗਾ ਗਾਰੰਟੀ।
ਇੱਕ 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 ਥੋੜੀ ਜਿਹੀ ਹੋਰ ਹੈ, ਪਿਛਲੀ ਵੀਡੀਓ ਆਪਾਂ ਬੋਲੇ, ਜਿਹੜਾ ਵੀ ਮਾਲ ਵੀਰੇ ਜਾਂਦਾ ਜਾਂ ਤਾਂ ਦੇਖ ਆਪਾਂ ਸਾਈ ਪਾ ਕੇ ਅਗਲਾ ਉਰੇ ਆਵੇ, ਸਭ ਤੋਂ ਵੱਡੀ ਗੱਲ ਤਾਂ, ਕਿਉਂਕਿ ਆਨਲਾਈਨ ਮੰਗਾਉਣ ਦੀ ਬਜਾਏ ਘਰੋਂ ਆ ਕੇ ਲੈ ਜਾਓ, ਸਾਡੀ ਬੇਨਤੀ ਇਹ ਹੈ।
ਹਾਂਜੀ ਹਾਂਜੀ, ਹੂੰ ਠੀਕ ਆ ਗੱਲ, ਉਰੋਂ ਚੈੱਕ ਕਰਕੇ ਤਸੱਲੀ ਕਰਕੇ।
ਚੈੱਕ ਕਰਕੇ ਚੱਲ ਜੇ ਜਾਊਗਾ ਵੀ ਫਿਰ ਆਪਾਂ ਸੌ ਦੇ ਸੌ ਹੋਊਗਾ, ਜਿਹੜੀ ਚੀਜ਼ ਦਿਖਾਵਾਂਗੇ ਉਹੀ ਦੇਖ ਭੇਜਦੇ ਆਪਾਂ।
ਠੀਕ ਆ ਗੱਲ,
ਪਰ ਇੱਕ ਵਾਰੀ ਸਾਡੇ ਨਾਲ ਬਣ ਗਈ, ਇੱਕ ਮੁੰਡਾ ਇੱਧਰ ਦਾ ਪੰਡੋਰੀ ਕਰਾਂ ਪੰਡੋਰੀ ਕਲਾਂ ਇੱਧਰ ਆਪਣਾ ਤੇਰਾ ਇਹਦੇ ਕੋਲੇ ਮਹਿਲਾ ਮਹਿਲਾ ਮਹਿਲ ਕਲਾਂ ਕੋਲੇ, ਉਹ ਬੰਦੇ ਨੇ ਮੱਝ ਮੰਗਾ ਲਈ, ਮੱਝ ਮੰਗਾ ਕੇ ਮੱਝ ਮੋੜੀ ਰਾਤ ਨੂੰ, ਇਹ ਦੋ ਵਜੇ ਆ ਕੇ ਵੜੇ ਨੇ ਯਾਰ, ਧੁੰਦ ਦਾ ਮੌਸਮ ਸੀਗਾ ਵੀ ਇਹ ਕੰਮ ਨਹੀਂ, ਮੈਂ ਉਹ ਤੋਂ ਸਾਈ ਵੀ ਨਹੀਂ ਪਵਾਈ ਬੰਦੇ ਤੋਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ,
ਆਪਾਂ ਉਹਦਾ ਐਡਾ ਮਨ ਕਰਿਆ ਮੈਂ ਨੌ ਲੈ ਲਾਂ, ਫਿਰ ਉਹਦਾ ਉਹ ਵੀ ਦੁਕਾਨਦਾਰ ਬੰਦਾ ਹੈ, ਕੋਈ ਹੋਰ ਦੁਕਾਨਦਾਰੀ ਉਹਦੀ, ਆਪਾਂ ਇੰਨਾ ਵੀ ਜ਼ਿਆਦਾ ਨਹੀਂ ਉਹ ਕਰਦੇ, ਪਰ ਆਪਾਂ ਇਹ ਨਹੀਂ ਵੀ ਯਾਰ ਜਦੋਂ ਵੀ ਅਸਲ ਤਾਂ ਸਾਈ ਪਾ ਕੇ ਘਰੇ ਆ ਕੇ ਲੈ ਕੇ ਜਾਓ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਉਰੇ ਆ ਕੇ ਚੈੱਕ ਕਰਕੇ ਲੈ ਜਾਓ।
ਹਾਂ,
ਤੇ ਨਮੇੜ ਗੱਲ ਸ਼ਾਰਟਕਟ ਚ ਹੁਣ ਮਾਰ ਲੱਭੀ ਕੈਮਰਾ ਦੋ ਨੰਬਰ ਵਾਲੀ ਮੱਝ ਤੇ, ਇਹ ਵੀ ਰਸ਼ੀਅਨ ਟੈਂਕੀ ਆ ਨਾ।
ਸਾਰੇ ਪਰ ਚੰਗੇ ਆ ਵੀਰੇ।
ਸੂਆ
ਸੂਆ ਦੂਜਾ ਵੀਰੇ,
ਸੂਆ ਦੂਜਾ। ਤੇ ਕਿੰਨੇ ਦਿਨ ਕੱਢਦੀ ਆ ਕਾਲੇ ਇਹ?
ਲੈ ਜੂ ਹਫਤਾ ਵੀਰੇ ਹਲੇ।
ਇੱਕ ਹਫਤਾ।
ਹਾਂ, ਬਾਕੀ ਦੇਖੋ ਸਾਰੀ ਚੰਗੀ ਹੈ।
ਥਣ ਲੇਵੇ ਦੀ ਇਹ ਵੀ ਸਾਫ ਆ ਨਾ।
ਬਾਕੀ ਹੈ ਜਿਹੜੀ ਗੱਬਣ ਹੈ ਵੀਰੇ, ਜਿਵੇਂ ਹਾਜ਼ਰ ਹੈ ਇਹ, ਮਾੜਾ ਮੋਟਾ ਹਲਚਲ ਹੋ ਜਾਏ ਗੱਡੀ ਗੁੱਡੀ ਚੜ੍ਹਦਾ ਕੀ ਕਹਿਣਾ, ਨਹੀਂ ਹਫਤਾ ਵਾਂਗੂ ਪਿਆ ਹਲੇ।
ਹਾਂਜੀ, ਇੱਕ ਹਫਤਾ।
ਹਾਂ ਹਾਂ
ਆ ਗਈ ਜੈਡ ਬਲੈਕ, ਆ ਗਈ ਜੈਡ ਬਲੈਕ ਤੇ ਰਸ਼ੀਅਨ ਟੈਂਕ ਵਾਲਾ ਕੰਮ ਹੀ ਆ, ਉੱਤੋਂ ਦੀ ਤੋਰ ਦੇ।
ਹਾਂ ਬਈ,
ਇੱਕ ਹਫਤਾ ਪੈਂਡਿੰਗ, ਥਣ ਹੈ ਲੱਗਾ ਜਮਾ ਪੂਰੀ ਬਿੱਥੀ ਦੇ ਹਨਾ।
ਹਾਂ ਬਈ ਹਾਂ।
ਇੱਕ ਹਫਤਾ ਇਹਦਾ ਬਾਕੀ ਆ। ਗੱਬਣ ਦਾ ਨਹੀਂ ਪਤਾ ਕਿਹੜੇ ਟੀਕੇ ਤੋਂ ਇਹ।
ਗੱਬਣ ਦਾ ਨਹੀਂ ਵੀਰੇ ਪਤਾ, ਦੇਖ ਆਪਾਂ ਮੇਰੀ ਆਦਤ ਹੈ ਵੀ ਜੇ ਕੋਈ ਸੱਜਣ ਮਿੱਤਰ ਦੱਸਦਾ
ਠੀਕ ਆ ਗੱਲ। ਇਹ ਇੱਥੇ ਰੋਕ ਲਈ, ਇੱਥੇ ਰੋਕ ਲਈ, ਰੋਕ ਲਈ, ਰੋਕ ਲਈ, ਇੱਕ ਪੈਰ ਗਾਂਹ ਕਰਾ ਕੇ ਰੋਕ ਲਾ, ਇੱਥੇ ਰੋਕ ਲਾ। ਖਾਸ ਗੱਲ ਇਹ ਰਹੂਗੀ ਪਸ਼ੂ ਧਨ ਸਾਫ ਸੁਥਰਾ ਮਿਲੂਗਾ ਬਿਲਕੁਲ।
ਸੀਲ ਇਹ ਵੀ ਦੇਖਾ ਇੱਕ ਜੇ ਇੱਥੇ ਹੀ ਛੱਡ ਦੇ ਇੱਥੇ ਹੀ ਖੜੀ ਰਹੂਗੀ, ਠੰਡੀ ਹੈ, ਕੋਈ ਐ ਨਹੀਂ ਹੈਗਾ ਮਤਲਬ ਕਿ।
ਠੀਕ ਆ ਗੱਲ,
ਹੂੰ ਹਾਂ, ਗਰਮ ਨਹੀਂ, ਗਰਮ ਸੌ ਨਹੀਂ।
ਠੀਕ ਆ, ਉਹ ਚੀਜ਼ ਨਹੀਂ ਗਰਮੀ ਵਾਲੀ। ਠੀਕ ਆ, ਲੈ ਚੱਲ, ਲੈ ਚੱਲ, ਉੱਤੋਂ ਦੀ ਲੈ ਚੱਲ, ਐਂ ਦੀ ਘੁਮਾ ਲਾ। ਸੂਆ ਦੂਜਾ ਤੇ ਦੁੱਧ ਕਿੰਨਾ ਕੁ ਚਵਾ ਕੇ ਆਈ ਆ ਪਹਿਲਾਂ?
ਦੁੱਧ ਵੀਰੇ ਪਹਿਲਾਂ ਨੇ ਸਾਢੇ ਤੇਰਾਂ ਕਿਲੋ ਦੁੱਧ ਕੱਢਿਆ ਬੰਦਾ ਕਹਿੰਦਾ।
ਸਾਢੇ ਤੇਰਾਂ ਕਿਲੋ।
ਹਾਂ,
ਕਮਾਲ ਆ, ਇੱਥੋਂ ਕਿੰਨਾ ਕੁ ਦੁੱਧ ਦੇ ਸਕਦੇ ਅਗਲੇ?
ਵੀਰੇ ਪੰਦਰਾਂ ਸੋਲਾਂ ਕਿਲੋ ਚਾਹੀਦਾ, ਝੋਟੀ ਜਾਨ ਵਾਲੀ ਹੈ ਪੂਰੀ, ਪੰਦਰਾਂ ਕਿਲੋ ਤੋਂ ਪਲੱਸ ਜਾਊਗੀ ਝੋਟੀ ਨਾ।
ਠੀਕ ਆ, ਅੱਗੇ ਮਾਲਕ ਦੀ ਕੇਅਰ ਤੇ ਡਿਪੈਂਡ ਰਹੂਗਾ।
ਬਾਕੀ ਹਾਂ
ਥਣ ਕੱਲਾ ਕੱਲਾ ਲੱਗਿਆ, ਲੇਵਾ ਸੋਹਣਾ ਰੱਖੂ, ਥਣ ਰੱਖੂ ਹੱਥੀ ਚਬਾਈ ਵਾਲਾ, ਤੇ ਕੁਆਲਿਟੀ ਚੈੱਕ ਕਰਾ ਦੀ। ਇੱਕ ਉਰਲੇ ਬੰਨੇ ਆ ਚੈੱਕ ਕਰਾ ਦੀ, ਹਲਕਾ ਮੁਰਮੁਰਾ ਜਾ। ਇੱਕ ਦਿਨ ਇੱਕ ਸੱਜਣ ਨੇ ਬੜਾ ਰੌਲਾ ਕਰਿਆ ਲਾ ਕੇ ਫੋਨ, ਕਹਿੰਦਾ ਬਾਈ ਤਾਂ ਦਿਖਾਇਆ ਨਹੀਂ ਉਰਲੇ ਬੰਨੇ ਆ ਥੋੜਾ ਜਿਹਾ।
ਨਹੀਂ ਉਹਦਾ ਜਿਹਦਾ ਬਰਾਬਰ ਦਾ ਹੋਵੇ ਆਪਾਂ ਆਪ ਕਹਿ ਦਈਏ।
ਉਹ ਨਾ ਮਾਤਰ ਹੀ ਆ, ਇਹ ਨਾ ਮਾਤਰ ਹੀ ਆ, ਐਡੀ ਦਿੱਕਤ ਨਹੀਂ ਹੈਗੀ। ਆ ਆਹ ਪੈਰ ਥੋੜਾ ਪਿਛਾਂਹ ਕਰਾ ਦੇ ਕਾਲੇ, ਉਰਲਾ ਪੈਰ ਪਿਛਾਂਹ ਕਰਾ ਕੇ ਕਰਾ ਦੀ ਚੈੱਕ ਕਰਦੇ ਕਰਦੇ, ਥੋੜੀ ਜਿਹੀ ਪਰਲੇ ਬੰਨੇ ਕਰਦੇ।
ਨਹੀਂ ਇੱਕ ਗੁਰੀ ਹੋ ਲੈ ਲੈ ਕੋਈ ਨਾ,
ਇਹ ਉਹ ਉਹ ਹਲਕਾ ਜਿਹਾ ਹੀ ਏ ਨਾਲ ਕਹਿ ਲਈਏ, ਉਹ ਚੀਜ਼ ਆ ਗਈ, ਉਹ ਨਾ ਮਾਤਰ ਹੀ ਏ, ਦਿੱਕਤ ਕੋਈ ਨਹੀਂ ਹੈਗੀ ਉਹਦੀ।
ਕੁਛ ਨਹੀਂ ਵੀਰੇ, ਉਹਦਾ ਪਤਾ ਕੀ ਜੇ ਜੇ ਬਰਾਬਰ ਦਾ ਹੋਵੇ ਤਾਂ ਮੌਕਾ ਇੱਕ, ਜਿਵੇਂ ਮੌਕਾ ਨਹੀਂ ਕਹਿੰਦੇ ਉਹ ਚੀਜ਼ ਹੈ, ਕੋਈ ਥਾਣਾ ਵਾਲਾ ਕੰਮ ਨਹੀਂ ਕੁਛ।
ਠੀਕ ਆ ਗੱਲ। ਆ ਜਾ ਉਰਲੇ ਬੰਨੇ ਤੇ। ਇਹਦੇ ਰੇਟ ਕੀ ਰਹੂਗਾ?
ਬਾਕੀ ਜਿਹਨਾਂ ਆਪਣਾ ਸੌਦਾ ਹੋਇਆ ਕਿ ਆਪਾਂ ਵੀ ਵੀਡੀਓ ਦਿਖਾ, ਵੀਡੀਓ ਕਾਲ ਤੇ ਦਿਖਾ ਦਾਂਗੇ ਵੀਰੇ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਵੀਰੇ ਜਮੀ ਹਾਂ ਵਾਲੀ ਗੱਲ ਆ,
ਹਾਂ, ਜੈਸ ਨੋ ਵਾਲਾ ਕੰਮ ਹੀ ਕਰਨਾ।
ਇਹਦਾ ਇੱਕ ਪਝੱਤਰ ਹੈ ਵੀਰੇ।
ਇੱਕ ਪਚੱਤਰ ਜੇ ਕੋਈ ਦੋਨੇ ਲੈਂਦਾ ਹੋਇਆ।
ਹਾਂ ਦੋਨੇ ਲੈਂਦਾ ਹੋਇਆ ਪੰਜ ਹਜ਼ਾਰ ਰੁਪਇਆ ਮਾਨ ਕਰਦਾ, ਉਹ 'ਚ ਤਾਂ ਆਪਾਂ ਕਰ ਦਿੱਤੀ, ਦੇਖੋ ਇਹ ਚੋਂ ਕਰ ਦਾਂਗੇ।
ਠੀਕ ਹੈ, ਪੰਜ ਇਹ ਚੋਂ ਕਰ ਦਾਂਗੇ।
ਹਾਂ ਇਹ ਬਣ ਗਿਆ ਆਪਣਾ ਅੱਸੀ ਪਝੱਤਰ ਢਾਈ ਬਣ ਗਿਆ ਹਨਾ।
ਉਹ ਦੇਖ ਲਾ,
ਹਾਂ ਢਾਈ ਢਾਈ ਹੋ ਗਿਆ, ਢਾਈ ਨਾ ਆਪਣਾ ਸੌਰੀ ਢਾਈ ਕਿਉਂ ਬਣ ਗਿਆ ਯਾਰ।
ਚਲ ਜੋ ਵੀ ਬਣ ਗਿਆ ਉਹ ਚੋਂ ਪੰਜ ਛੱਡ ਦਾਂਗੇ। ਆ ਜੋ ਵੀ ਆ ਜੋ ਜੋ ਵੀ ਬਣ ਗਿਆ ਉਹਦੇ ਚੋਂ ਪੰਜ ਹਜ਼ਾਰ ਦੀ ਮਾਫੀ ਹੋ ਜੂਗੀ।
ਹਾਂ ਹਾਂ ਉਹ ਦੇਖੋ, ਉਹ ਆਪਾਂ ਅੱਸੀ ਦੀ ਕਹਤਾ, ਪਝੱਤਰ ਦੀ ਕਹਤਾ, ਜੇ ਜੋੜਾ ਲੈਂਦਾ ਪੰਜ ਹਜ਼ਾਰ ਹੋਰ ਮਾਨ ਕਰ ਦਾਂਗੇ।
ਆ ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਲੱਭੀ ਆ ਇੱਧਰ ਲਿਆ ਕੈਮਰਾ ਓਏ, ਪਹਿਲਾਂ ਤਾਂ ਦੋਨਾਂ ਤੇ ਮਾਰਕ ਵਾਲੇ ਸਾਈਡ ਨੂੰ ਹੋ ਜਾ, ਆਪਾਂ ਤਾਂ ਰੋਜ਼ ਹੀ ਦੇਖਦੇ ਆ, ਇਹਨਾਂ ਨੂੰ ਦਿਖਾ ਦੇਣ ਦੇ। ਇਹ ਤੋਕੜਾਂ ਗੱਬਣਾਂ ਦੇ ਨਾ ਤੋਹਫੇ ਨੇ, ਤੋਹਫੇ, ਸਾਫ ਸੁਥਰੀਆਂ ਸਿਰਾ ਕੁਆਲਿਟੀ ਦੀਆਂ, ਚੰਗੇ ਰਿਕਾਰਡ ਦੀਆਂ, ਹਨਾ।
ਇਹ ਝੋਟੀ ਤਾਂ ਯਾਰ ਆਪਾਂ ਤੇਰੀ ਵੀਡੀਓ ਦੇ ਵਿੱਚ ਆਪਾਂ ਵੇਚੀ ਹੋਈ ਆ ਪਿਛਲੇ ਸਾਲ, ਆਪਾਂ ਮੈਂ ਤੈਨੂੰ ਦੱਸੂਗਾ ਡੇਟ ਕੱਢ ਕੇ ਵੀ ਦਿਖਾ ਦਾਂਗੇ ਆਪਾਂ।
ਠੀਕ ਹੈ, ਤਾਜੀ ਉਹਦੀ ਕੀ ਗੱਲਬਾਤ ਆ,
ਦੋ ਵੀਹ ਦੀ ਗਈ ਤੀ ਆਪਣੇ ਆਪਣੇ ਕੋਲ ਤਾਜੀ। ਗੱਲਬਾਤ ਦੋਵਾਂ ਦਾ ਇਹ ਤਾਂ ਇਹ ਸੂਗੀ ਵੀਰੇ, ਇਹ ਚੌਦਾਂ ਤੋਂ ਸੱਤਵਾਂ ਲੱਗ ਰਿਹਾ ਇਹਨੂੰ, ਦਿਖਾਵਾਂ ਕੱਲੀ ਕੱਲੀ।
ਖੋਲ ਕੇ ਤੋਰ ਦੇ, ਇਹਦੀ ਡਿਟੇਲ ਡੀਪਲੀ ਦੱਸ ਦੀ।
ਇਹ ਤਾਂ ਚੌਦਾਂ ਤੋਂ ਸੱਤਵਾਂ ਲੱਗ ਗਿਆ, ਇਹਨੂੰ ਚੌਵੀ ਤੇ ਲੱਗੂਗਾ, ਅੱਜ ਹੋ ਗਈ ਅਠਾਰਾਂ, ਛੇ ਦਿਨ ਪੈਣ ਲਈ ਸੱਤਵੇਂ 'ਚ ਵੜ ਜਾਣਗੇ ਦੋਏ ਵੀਰੇ, ਛੇਵੇਂ ਛੇਵੇਂ ਪੂਰਾ ਹੋ ਕੇ।
ਠੀਕ ਹੈ ਜੀ, ਠੀਕ ਹੈ, ਓਕੇ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਠੀਕ ਹੈ ਗੱਲ, ਇੱਕੋ ਟਾਈਮ ਟੇਬਲ ਜਾਂ ਦੋਵਾਂ ਦਾ ਅੱਠ ਕੁ ਦਿਨ ਦਾ ਫਰਕ ਹੈ, ਜਾਣੀ ਕਿ ਪੂਰੀਆਂ ਵੱਡੀਆਂ ਨੇ।
ਤੇ ਹੁਣ ਲੱਭੀ ਝੋਟੀ ਤੇ, ਠੀਕ ਹੈ ਗੱਲ,
ਦੁੱਧ ਵੀਰੇ ਅਗਲੇ ਦੇ ਮਾਲਕ ਦੇ ਦੋਏ ਟਾਈਮ ਮਿਲਦੀਆਂ ਤੀਆਂ, ਆਪਾਂ ਇੱਕ ਟਾਈਮ ਪਾ ਲੀਆਂ ਇਹ ਛੇ ਕਿਲੋ ਛੇ ਛੇ ਕਿਲੋ ਦੁੱਧ ਸਵੇਰੇ।
ਠੀਕ ਹੈ ਗੱਲ।
ਹਾਂ
ਤੇ ਹੁਣ ਝੋਟੀ ਤੇ ਮਾਰਦੇ ਕੈਮਰਾ, ਫੁੱਲ ਵੱਡੀਆਂ ਆ ਗਈਆਂ, ਛੋਟੀਆਂ ਨਾ ਕੋਈ ਸੱਜਣ ਮੰਨ ਲੇ।
ਤਿੰਨ ਕੁ ਮਹੀਨੇ ਸਮਾਈ ਹੈ ਬਈ ਯਾਰ, ਐਡਾ ਦਾ ਕੋਈ ਬੈਂਕ ਵਿਆਜ ਨਹੀਂ ਦਿੰਦੀ ਜਿੰਨਾ ਇਹ ਵਧਾਉਣਾ ਇਹਨਾਂ ਨੇ।
ਤੋਰ ਦੇ ਬਾਈ ਖੋਲ ਕੇ। ਤੇ ਬਾਕੀ ਸੱਜਣੋ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਫੁੱਲ ਵੱਡੀ ਆ ਗਈ, ਰਸ਼ੀਅਨ ਟੈਂਕ ਵਾਲਾ ਕੰਮ ਹੀ ਆ, ਕਮਾਲ ਹੈ। ਇਧਰਲੇ ਬੰਨੇ ਲੈ ਚੱਲ, ਲੈ ਚੱਲ। ਸੂਆ ਕਿਹੜਾ ਸੂੰਦੀ ਅੱਗੇ?
ਹਾਂ ਵੀਰੇ ਦੂਜਾ ਇਹ ਦੂਜਾ ਸੂਗੀ, ਉਹ ਤੀਜੇ ਸੂਏ।
ਸੂਆ ਓਕੇ, ਦੂਜਾ ਸੂਆ ਸੂੰਦੀ ਆ। ਪਹਿਲਾਂ ਨੇ ਕਿੰਨਾ ਦੁੱਧ ਚਵਾਇਆ ਨੇ?
ਹਾਂ ਹਾਂ ਪਹਿਲਾਂ ਨੇ ਸੋਲਾਂ ਕਿਲੋ ਸੱਤ ਸੌ ਗ੍ਰਾਮ ਦੁੱਧ ਚਵਾਇਆ ਬਾਈ, ਮਾਲਕ ਦਾ ਨੰਬਰ ਦੇ ਦਾਂਗੇ ਆਪਾਂ।
ਠੀਕ ਹੈ, ਲਿਆ ਲਿਆ ਲਿਆ।
ਹਾਂ
ਪਹਿਲਣ ਦਾ ਆ ਗਿਆ ਬਾਈ, ਕਹਿੰਦਾ ਸੋਲਾਂ ਕਿਲੋ ਸੱਤ ਸੌ ਗ੍ਰਾਮ ਦਾ ਮਿਲਕ ਰਿਕਾਰਡ ਆ, ਤਿੰਨ ਮਹੀਨੇ ਪੈਂਡਿੰਗ ਨੇ, ਵੱਡੀ ਆ ਗਈ ਪੂਰੀ ਫੁੱਲ ਆ।
ਬਾਕੀ ਆ ਦੇਖ ਕੰਨਾ ਕੰਨ ਦੇ ਸਕੈਨ
ਤੇ ਲਿਆ ਕਾਲੇ ਉਰਲੇ ਬੰਨੇ ਲਿਆ, ਥਣ ਸਿੰਗਲ ਚਾਰ ਨੇ, ਛੇ ਕਿਲੋ ਦੁੱਧ ਆ ਫਿਲਹਾਲ। ਹਰੇਕ ਚੀਜ਼ ਦੀ ਗਾਰੰਟੀ ਰਹੂਗੀ, ਜਿੰਨੀ ਗੱਲ ਬਾਈ ਕਹਿੰਦਾ ਦੱਸਤੀ, ਛੋਟੀ ਕੋਈ ਸੱਜਣ ਮੰਨ ਨਾ ਲਵੇ, ਫੁੱਲ ਵੱਡੀਆਂ ਨੇ ਦੋਹੇ ਝੋਟੀਆਂ।
ਵੀਰੇ, ਜਿਹੜੇ ਟਾਈਮ ਇਹਨਾਂ ਨੇ ਸੂਣਾ ਨਾ ਗੁਰੀ, ਉਹ ਟਾਈਮ ਤਾਂ ਨਾਲ ਵੀ ਭਾਂਬੜ ਮੱਚੇ ਹੋਣਗੇ, ਅੱਗ ਤਾਂ ਹੁਣੇ ਲੱਗ ਰਹੀ ਦੇਖਾ ਵੀ ਚੌਥੇ ਮਹੀਨੇ ਸੂਣਾ ਇਹਨਾਂ ਨੇ ਯਾਰ।
ਹਾਂਜੀ, ਬੰਦੇ ਬੰਦੇ ਕਮਾ ਕੇ ਬੰਦੇ। ਠੀਕ ਹੈ ਗੱਲ, ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਇੱਕ ਪੈਂਤੀ ਲੈ ਲਾਂਗੇ, ਦੋ ਸੱਤਰ ਲਵਾਂਗੇ ਜੋੜੇ ਦਾ।
ਇੱਕ ਪੈਂਤੀ ਇਹਦਾ, ਇੱਕ ਪੈਂਤੀ ਇਹਦਾ।
ਹਾਂ, ਇੱਕ ਪੈਂਤੀ ਪੈਂਤੀ।
ਠੀਕ ਆ ਗੱਲ। ਬੰਦੇ ਬੰਦੇ ਕਮਾ ਕੇ ਬੰਦੇ ਬਾਈ ਇੱਥੋਂ।
ਹਾਂ,
ਲੰਬੀ ਲੰਬੀ ਰਹੂਗੀ ਫੁੱਲ, ਕੱਦ ਵੀ ਫੁੱਲ ਵੱਡਾ ਆ ਗਿਆ ਤੇ ਚਵਾਈ ਦੀ ਸੌ ਦੀ ਸੌ ਭਾਰ ਬੋਝ ਕੋਈ।
ਸੌ ਦੀ ਸੌ ਵੀਰੇ, ਐਨ ਉਹ ਗਰੰਟੀ ਹੋ ਗਈ ਆਪਣੀ।
ਠੀਕ ਆ ਗੱਲ।
ਹਾਂ,
ਭਾਰ ਬੋਝ ਦੀ ਰਹੂਗੀ ਗਾਰੰਟੀ ਹਰੇਕ ਪੱਖ ਤੋਂ ਤੇ ਲੇਵਾ ਸੋਹਣਾ ਬਣਾਊਗੀ ਜਦੋਂ ਜਾ ਕੇ ਰੈਡੀ ਹੋਊਗੀ। ਲੈ ਚੱਲੋ ਉਤਲੇ ਬੰਨੇ ਉਸਤਾਦ। ਸਿੰਗ ਵੀ ਗੋਲ ਆ ਗਿਆ ਤੇ ਗੱਬਣ ਤਾਂ ਨਹੀਂ ਪਤਾ
ਗੱਬਣ ਵੀਰੇ ਕੋ ਇਹ ਕੋਹੀਨੂਰ ਦਾ ਟੀਕਾ ਇਹਦੇ।
ਕੋਹੀਨੂਰ ਤੋਂ।
ਹਾਂ ਹਾਂ, ਇਹਦਾ ਕੋਹੀਨੂਰ ਦਾ ਟੀਕਾ, ਇਹਦਾ ਅਰਜਨ ਕੁੰਗੜ ਦਾ, ਦੋ ਇਹਦੇ ਆਪਾਂ ਅਗਲੇ ਪੁੱਛ ਕੇ ਸਾਰਾ ਕੁਝ ਫਿਰ ਉਹ ਕਰਿਓ।
ਠੀਕ ਆ, ਲక్ష్ਮੀ ਵਾਲਿਆਂ ਦੇ ਬੰਦੇ ਬੰਦੇ ਉੱਥੇ ਬੰਦੇ ਕਮਾ ਕੇ। ਇਹ ਆ ਗਈ ਕੋਹੀਨੂਰ ਤੋਂ ਗੱਬਣਾ ਤੇ ਇਹ ਆ ਗਈ ਅਰਜਨ ਕੁੰਗੜ ਤੋਂ।
ਹਾਂ,
ਇਹਨਾਂ ਦਾ ਜੋੜੇ ਦਾ ਦੋ ਲੱਖ ਤੇ ਸੱਤਰ ਹਜ਼ਾਰ ਬਾਈ ਕਹਿੰਦਾ ਲੈ ਲੈਣਾ। ਤੇ ਹੁਣ ਆ ਗਈ ਚਾਰ ਨੰਬਰ ਤੇ ਗੱਬਣਾ ਚੌਵੀ ਨੂੰ ਬਾਈ ਕਹਿੰਦਾ ਇਹਨੂੰ ਵੀ ਛੇ ਪੂਰੇ ਹੋ ਕੇ ਸੱਤਵਾਂ ਲੱਗ ਜੂ। ਇਹ ਸੂੰਦੀ ਆ ਤੀਜਾ ਸੂਆ। ਇਹਨੇ ਕਿੰਨਾ ਦੁੱਧ ਚਵਾਇਆ ਗਾਲੇ?
ਇਹਨੇ ਵੀਰੇ ਸਤਾਰਾਂ ਕਿਲੋ ਆਪਣੇ ਕੋਲੋਂ ਗਈ ਆ ਪਿਛਲੇ ਸਾਲ ਬਾਈ, ਆਪਾਂ ਤੇਰੀ ਵੀਡੀਓ ਦੇ ਵਿੱਚ ਵੇਚੀ ਤੇ ਇਹ ਦੋ ਲੱਖ ਵੀਹ ਹਜ਼ਾਰ ਦੀ।
ਠੀਕ ਆ ਗੱਲ, ਠੀਕ ਆ ਗੱਲ। ਤੋੜ ਦੇ ਖੋਲ ਕੇ।
ਹਾਂ,
ਇਹਦੇ ਬਾਈ ਕਹਿੰਦਾ ਚੌਵੀ ਨੂੰ ਪੂਰੇ ਹੋ ਜਾਣਗੇ, ਛੇ ਸੱਤਵਾਂ ਮਹੀਨਾ ਲੱਗ ਜੂ। ਵੱਡੀ ਸੱਜਣੋਂ ਪੂਰੀ ਫੁੱਲ। ਇਹਨੇ ਦੁੱਧ ਕਿੰਨਾ ਚਵਾਇਆ ਬਾਈ? ਬਾ ਬੰਦ ਬੰਦ।
ਇਹਨੇ ਸਤਾਰਾਂ ਲਵੇ ਚਵਾਏ ਵੀਰੇ।
ਠੀਕ ਆ ਗੱਲ।
ਹਾਂ,
ਸਤਾਰਾਂ ਕਿਲੋ ਦੇ ਲਗਭਗ ਦੁੱਧ ਬਾਈ ਕਹਿੰਦਾ ਚਬਾਇਆ, ਦੋ ਲੱਖ ਤੋਂ ਪਲੱਸ ਵੇਚੀ ਦੀ ਆਪਣੇ ਚੈਨਲ ਦੀ ਵਿਕ ਕੇ ਗਈ ਆ। ਤਾਜੀ ਦੀ ਵੀਡੀਓ ਬਾਈ ਤਰੀਕ ਦੱਸ ਦੂ, ਚੈਨਲ ਤੋਂ ਲੱਭ ਕੇ ਚੈੱਕ ਕਰ ਲਿਓ।
ਚੈੱਕ ਕਰ ਲਿਓ। ਹਾਂ,
ਹਾਂ, ਫੁੱਲ ਵੱਡੀ ਤੇ ਫੁੱਲ ਲੰਮੀ। ਇਹਦਾ ਵੀ ਇੱਕ ਪੈਂਤੀ ਲੈਣਾ ਹੈ ਤੇ ਇਹਦਾ ਵੀ ਇੱਕ ਪੈਂਤੀ ਲੈਣਾ। ਦੋ ਲੱਖ ਤੇ ਸੱਤਰ ਹਜ਼ਾਰ ਦੀਆਂ ਇਹ ਦੋਨੇ ਦੇਣੀਆਂ ਨੇ ਤੇ ਤਾਜ਼ੀਆਂ ਦੋ ਦੋ ਲੱਖ ਦੀਆਂ ਆਪਾਂ ਲੈ ਲਾਂਗੇ।
ਇੱਕੋ ਟਾਈਮ ਜੇ ਸੂਣੀਆਂ, ਹਫ਼ਤੇ ਦੇ ਫਰਕ ਹੈ। ਲੈ ਲਾਂਗੇ ਵੀਰੇ, ਇਹ ਨਹੀਂ ਹੈਗਾ ਕੱਲਾ ਕਹਿਣ ਦਾ ਵੀ ਇੱਧਰ ਰਿਕਾਰਡ ਦੇਖੇ ਤਾਂ ਵੀਡੀਓ 'ਚ ਰਿਕਾਰਡ ਹੀ ਹੋ ਗਿਆ ਕਿਤਨਾ ਦਾ।
ਠੀਕ ਆ, ਵੀਡੀਓ ਕਰ ਲਿਓ ਸੇਵ।
ਹਾਂ,
ਚਾਰ ਲੱਖ ਦਾ ਆ ਜੋੜਾ ਤਿੰਨ ਤਿੰਨ ਮਹੀਨੇ ਸਾਂਭ ਕੇ ਇੰਨਾ ਵਿਆਜ ਬਾਈ ਕਹਿੰਦਾ ਕੋਈ ਬੈਂਕ ਨਹੀਂ ਦਿੰਦੇ, ਆਪਾਂ ਦੇਵਾਂਗੇ।
ਜੋੜਾ ਤਿੰਨ ਤਿੰਨ ਸਾਢੇ ਤਿੰਨ ਤਿੰਨ ਮਹੀਨੇ ਵਾਂਗੂ ਸਾਂਭ ਕੇ ਕੋਈ ਨਹੀਂ ਦਿੰਦਾ ਵੀਰੇ। ਹਾਂ, ਇਹ ਫਿਰ ਜਾਨਵਰ ਵੀ ਕਿੱਡੇ ਕਿੱਡੇ ਨੇ ਗੁਰੂ ਯਾਰ, ਉਦੋਂ ਤਾਂ ਅੱਗ ਲੱਗੀ ਹੁੰਦੀ ਹੈ ਚੌਥੇ ਮਹੀਨੇ ਤਾਂ।
ਠੀਕ ਆ ਗੱਲ, ਠੀਕ ਹੈ ਗੱਲ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਸੌ ਤਰਾਨਵੇਂ।
ਨੰਬਰ ਬੋਲ ਦਿਓ ਜੀ। ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ ਜੀ। ਇਦਾਂ ਦੇ ਤੋਹਫੇ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ, ਪਿੰਡ ਲੇਹਲ ਖੁਰਦ ਆਉਣਾ ਪੈਣਾ ਤੁਹਾਨੂੰ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਨੇੜੇ ਜਾਖਲ, ਹਰਿਆਣਾ। ਧੰਨਵਾਦ ਜੀ।